ਯੂਐਸ ਚੋਣਾਂ 'ਚ 'ਦੇਸੀ ਧ.ਮਾ.ਕਾ.', ਤਿੰਨ ਭਾਰਤਵੰਸ਼ੀਆਂ ਨੇ ਕਿਵੇਂ ਬਦਲਿਆ ਅਮਰੀਕਾ ਦਾ ਇਤਿਹਾਸ? ਸਤਿ ਸ਼੍ਰੀ ਅਕਾਲ, ਮੈਂ ਮਹਿਕ ਤੇ ਤੁਸੀਂ ਵੇਖ ਰਹੇ ਹੋ Live Punjabi TV. ਦੋਸਤੋ, ਤਾਰੀਖ ਪੰਜ ਨਵੰਬਰ ਦੋ ਹਜ਼ਾਰ ਪੱਚੀ, ਅਮਰੀਕੀ ਸਿਆਸਤ ਲਈ ਇਹ ਤਾਰੀਖ ਹੁਣ ਇਤਿਹਾਸ ਦੇ ਪੰਨਿਆਂ 'ਚ ਦਰਜ ਹੋ ਗਈ ਹੈ। ਇਸ ਦਿਨ ਅਮਰੀਕਾ 'ਚ ਸਿਰਫ ਵੋਟਾਂ ਦੀ ਗਿਣਤੀ ਨਹੀਂ ਹੋਈ, ਸਗੋਂ ਇੱਕ ਨਵਾਂ ਇਤਿਹਾਸ ਲਿਖਿਆ ਗਿਆ। ਇੱਕ ਅਜਿਹਾ ਇਤਿਹਾਸ ਜਿਸ ਨੂੰ ਤਿੰਨ ਭਾਰਤੀ ਮੂਲ ਦੇ ਮੁਸਲਿਮ ਉਮੀਦਵਾਰਾਂ ਨੇ ਆਪਣੀ ਮਿਹਨਤ ਨਾਲ ਲਿਖਿਆ। ਜੀ ਹਾਂ, ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਟ੍ਰਿਪਲ ਧਮਾਕੇ ਦੀ, ਜਿਸ ਨੇ ਨਾ ਸਿਰਫ ਅਮਰੀਕਾ ਬਲਕਿ ਪੂਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਤਿੰਨ ਨਾਮ ਯਾਦ ਰੱਖਿਓ, ਇਹ ਤਿੰਨ ਨਾਮ: ਆਫਤਾਬ ਪੁਰੇਵਾਲ, ਜ਼ੋਹਰਾਨ ਮਮਦਾਨੀ ਅਤੇ ਗਜ਼ਾਲਾ ਹਾਸ਼ਮੀ। ਇਹ ਤਿੰਨੋਂ ਡੈਮੋਕ੍ਰੈਟਿਕ ਪਾਰਟੀ ਵੱਲੋਂ ਚੋਣ ਲੜੇ ਅਤੇ ਬਾਅਦ 'ਚ ਜਿੱਤ ਵੀ ਗਏ। ਪਰ ਇਹ ਸਿਰਫ ਇੱਕ ਜਿੱਤ ਨਹੀਂ ਹੈ, ਇਹ ਡੋਨਲਡ ਟਰੰਪ ਲਈ ਵੱਡਾ ਝਟਕਾ ਹੈ, ਜਿਨ੍ਹਾਂ ਨੇ ਇਹਨਾਂ ਦੇ ਵਿਰੋਧੀਆਂ ਦਾ ਖੁੱਲ੍ਹ ਕੇ ਸਮਰਥਨ ਕੀਤਾ ਸੀ। ਆਓ ਜਾਣਦੇ ਹਾਂ ਕੌਣ ਹਨ ਇਹ ਤਿੰਨ ਹੀਰੋ ਅਤੇ ਕੀ ਹੈ ਇਹਨਾਂ ਦੀ ਕਹਾਣੀ। ਸਾਡੀ ਲਿਸਟ ਤੇ ਪਹਿਲਾ ਨਾਮ ਹੈ ਆਫਤਾਬ ਪੁਰੇਵਾਲ। ਤਰਤਾਲੀ ਸਾਲਾ ਆਫਤਾਬ ਨੇ ਸਿਨਸਿਨਾਟੀ, ਓਹਾਈਓ ਦੇ ਮੇਅਰ ਵਜੋਂ ਦੂਜੀ ਵਾਰ ਜਿੱਤ ਹਾਸਲ ਕੀਤੀ ਹੈ। ਪਰ ਉਹਨਾਂ ਦੀ ਕਹਾਣੀ ਸ਼ੁਰੂ ਹੁੰਦੀ ਹੈ ਅੱਠਵੀਂ ਜਮਾਤ ਤੋਂ। ਜੀ ਹਾਂ, ਅੱਠਵੀਂ ਜਮਾਤ ਤੋਂ, ਜਦੋਂ ਉਹਨਾਂ ਨੇ ਆਪਣੀ ਪਹਿਲੀ ਵਿਦਿਆਰਥੀ ਚੋਣ ਲੜੀ ਤਾਂ ਉਹਨਾਂ ਦਾ ਨਾਰਾ ਸੀ ਬਿਗ ਬਰਾਊਨ ਐਂਡ ਬਿਊਟੀਫੁਲ। ਇਹ ਆਤਮ ਵਿਸ਼ਵਾਸ ਉਹਨਾਂ ਨੂੰ ਆਪਣੇ ਪਰਿਵਾਰ ਤੋਂ ਮਿਲਿਆ। ਆਫਤਾਬ ਦੇ ਪਿਤਾ ਪੰਜਾਬੀ ਹਨ ਅਤੇ ਉਹਨਾਂ ਦੀ ਮਾਂ ਇੱਕ ਤਿੱਬਤੀ ਸ਼ਰਨਾਰਥੀ। ਇੱਕ ਵੱਡੀ ਕੰਪਨੀ ਵਿੱਚ ਵਕੀਲ ਵਜੋਂ ਕੰਮ ਕਰਦਿਆਂ ਆਫਤਾਬ ਨੇ ਦੋ ਹਜ਼ਾਰ ਸੋਲਾਂ 'ਚ ਆਪਣਾ ਆਰਾਮਦਾਇਕ ਕਾਰਪੋਰੇਟ ਕਰੀਅਰ ਛੱਡ ਦਿੱਤਾ ਅਤੇ ਲੋਕਾਂ ਦੀ ਸੇਵਾ ਲਈ ਸਿਆਸਤ 'ਚ ਆ ਗਏ, ਅਤੇ ਅੱਜ ਉਹਨਾਂ ਨੇ ਟਰੰਪ ਦੇ ਸਮਰਥਕ ਅਤੇ ਜੇਡੀ ਵੈਂਸ ਦੇ ਮਤਰੇਏ ਭਰਾ ਕੋਰੀ ਬੋਮਰ ਨੂੰ ਹਰਾ ਕੇ ਆਪਣਾ ਲੋਹਾ ਮਨਵਾਇਆ ਹੈ। ਹੁਣ ਗੱਲ ਕਰਦੇ ਹਾਂ ਦੂਜੇ ਅਤੇ ਸ਼ਾਇਦ ਸਭ ਤੋਂ ਵੱਡੇ ਧਮਾਕੇ ਦੀ, ਜ਼ੋਹਰਾਨ ਮਮਦਾਨੀ। ਦੋਸਤੋ, ਨਿਊਯਾਰਕ ਦੁਨੀਆ ਦਾ ਸਭ ਤੋਂ ਮਸ਼ਹੂਰ ਸ਼ਹਿਰ, ਉਸ ਨਿਊਯਾਰਕ ਸ਼ਹਿਰ ਨੂੰ ਆਪਣਾ ਪਹਿਲਾ ਮੁਸਲਿਮ, ਪਹਿਲਾ ਦੱਖਣੀ ਏਸ਼ੀਆਈ ਅਤੇ ਹੁਣ ਤੱਕ ਦਾ ਸਭ ਤੋਂ ਨੌਜਵਾਨ ਮੇਅਰ ਮਿਲ ਗਿਆ ਹੈ, ਅਤੇ ਉਹ ਹੈ ਸਿਰਫ ਚੌਂਤੀ ਸਾਲਾ ਜ਼ੋਹਰਾਨ ਮਮਦਾਨੀ। ਜ਼ੋਹਰਾਨ ਦਾ ਭਾਰਤ ਨਾਲ ਡੂੰਘਾ ਰਿਸ਼ਤਾ ਹੈ। ਕੀ ਤੁਸੀਂ ਮਸ਼ਹੂਰ ਫਿਲਮ ਮੇਕਰ ਮੀਰਾ ਨਾਇਰ ਨੂੰ ਜਾਣਦੇ ਹੋ?
ਜੀ ਹਾਂ, ਜ਼ੋਹਰਾਨ ਮੀਰਾ ਨਾਇਰ ਦੇ ਬੇਟੇ ਨੇ। ਯੁਗਾਂਡਾ 'ਚ ਜਨਮੇ, ਸੱਤ ਸਾਲ ਦੀ ਉਮਰ 'ਚ ਨਿਊਯਾਰਕ ਆਏ। ਪਰ ਕੀ ਤੁਸੀਂ ਜਾਣਦੇ ਹੋ ਕਿ ਸਿਆਸਤ 'ਚ ਆਉਣ ਤੋਂ ਪਹਿਲਾਂ ਜ਼ੋਹਰਾਨ ਕੀ ਕਰਦੇ ਸਨ? ਰੁਕੋ ਰੁਕੋ, ਉਹ ਇੱਕ ਰੈਪਰ ਸਿੰਗਰ ਸਨ। ਮਿਸਟਰ ਕੈਲਜਮੋਮ ਨਾਂ ਨਾਲ ਉਹ ਰੈਪ ਕਰਦੇ ਸਨ। ਡੈਮੋਕ੍ਰੈਟਿਕ ਸੋਸ਼ਲਿਸਟ ਜ਼ੋਹਰਾਨ ਅੱਜ ਦੇ ਨੌਜਵਾਨਾਂ ਦੀ ਆਵਾਜ਼ ਨੇ, ਜੋ ਮਹਿੰਗਾਈ ਅਤੇ ਨੌਕਰੀਆਂ ਦੀ ਕਮੀ ਨਾਲ ਜੂਝ ਰਹੇ ਨੇ। ਉਹਨਾਂ ਨੇ ਟਰੰਪ ਦੇ ਸਮਰਥਨ ਵਾਲੇ ਸਾਬਕਾ ਗਵਰਨਰ ਐਂਡਰਿਊ ਕੋਮੋ ਨੂੰ ਹਰਾ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਅਤੇ ਤੀਜਾ ਨਾਮ ਜੋ ਸਾਬਤ ਕਰਦਾ ਹੈ ਕਿ ਔਰਤਾਂ ਕਿਸੇ ਤੋਂ ਘੱਟ ਨਹੀਂ, ਗਜ਼ਾਲਾ ਹਾਸ਼ਮੀ। ਇਕਾਹਠ ਸਾਲਾ ਗਜ਼ਾਲਾ ਹਾਸ਼ਮੀ ਨੇ ਵਰਜੀਨੀਆ 'ਚ ਲੈਫਟੀਨੈਂਟ ਗਵਰਨਰ ਦੀ ਚੋਣ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਉਹ ਇਸ ਅਹੁਦੇ ਤੇ ਪਹੁੰਚਣ ਵਾਲੀ ਪਹਿਲੀ ਮੁਸਲਿਮ ਅਤੇ ਪਹਿਲੀ ਦੱਖਣੀ ਏਸ਼ੀਆਈ ਔਰਤ ਬਣ ਗਈ ਹੈ। ਗਜ਼ਾਲਾ ਦੀ ਕਹਾਣੀ ਹਰ ਉਸ ਇਨਸਾਨ ਨੂੰ ਪ੍ਰੇਰਨਾ ਦਿੰਦੀ ਹੈ ਜੋ ਸੁਪਨੇ ਦੇਖਦਾ ਹੈ। ਉੱਨੀ ਸੌ ਚੌਂਹਠ 'ਚ ਭਾਰਤ ਦੇ ਹੈਦਰਾਬਾਦ 'ਚ ਜਨਮ, ਸਿਰਫ ਚਾਰ ਸਾਲ ਦੀ ਉਮਰ 'ਚ ਪਰਿਵਾਰ ਨਾਲ ਫਿਰ ਅਮਰੀਕਾ ਆ ਗਈ। ਸਿਆਸਤ 'ਚ ਆਉਣ ਤੋਂ ਪਹਿਲਾਂ ਉਹਨਾਂ ਨੇ ਲਗਭਗ ਤੀਹ ਸਾਲ ਬੱਚਿਆਂ ਨੂੰ ਪੜ੍ਹਾਇਆ। ਉਹ ਇੱਕ ਪ੍ਰੋਫੈਸਰ ਰਹੀ ਸਨ। ਦੋ ਹਜ਼ਾਰ ਉੱਨੀ 'ਚ ਸਟੇਟ ਸੈਨੇਟਰ ਬਣਨ ਤੋਂ ਬਾਅਦ ਅੱਜ ਉਹਨਾਂ ਨੇ ਲੈਫਟੀਨੈਂਟ ਗਵਰਨਰ ਬਣ ਕੇ ਪੂਰੇ ਭਾਰਤੀ ਭਾਈਚਾਰੇ ਦਾ ਮਾਣ ਵਧਾਇਆ ਹੈ। ਤਾਂ ਦੋਸਤੋ, ਅਫਤਾਬ, ਜ਼ੋਹਰਾਨ ਅਤੇ ਗਜ਼ਾਲਾ, ਇਹ ਇਹ ਜਿੱਤ ਦੱਸਦੀ ਹੈ ਕਿ ਅਮਰੀਕਾ ਦੀ ਸਿਆਸਤ ਬਦਲ ਗਈ ਹੈ। ਇਹ ਦੇਸੀ ਭਾਈਚਾਰੇ ਦੀ ਵੱਧ ਰਹੀ ਤਾਕਤ ਨੂੰ ਦਰਸਾਉਂਦੀ ਹੈ। ਇਹ ਉਹਨਾਂ ਲੱਖਾਂ ਪ੍ਰਵਾਸੀਆਂ ਦੀ ਜਿੱਤ ਹੈ ਜੋ ਅਮਰੀਕਾ ਨੂੰ ਆਪਣਾ ਘਰ ਮੰਨਦੇ ਸਨ। ਇਹ ਸੀ ਟ੍ਰਿਪਲ ਧਮਾਕੇ ਦੀ ਪੂਰੀ ਕਹਾਣੀ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ? ਕੀ ਅਮਰੀਕਾ 'ਚ ਇੱਕ ਨਵੀਂ ਰਾਜਨੀਤਿਕ ਕ੍ਰਾਂਤੀ ਦੀ ਸ਼ੁਰੂਆਤ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।